ਜਿਹੜੇ ਅੰਮ੍ਰਿਤਪਾਲ ਦਾ ਅਸਲੀ ਮਖੌਟਾ ਆ ਜਿਹੜੀ ਤਸਵੀਰ ਮੈਂ ਤੁਹਾਨੂੰ ਵਿਖਾਈ ਆ ਫਰੋਡ ਵਾਲੀ ਵੇਖੋ ਡੋਨਟ ਇਹ ਕਿਥੇ ਜਿਹੜੀ ਉਹਦੀ ਲੇਟੈਸਟ ਤਸਵੀਰ ਆ ਉਹ ਵੇਖ ਕੇ ਨਾ ਪ੍ਰਭਾਵਿਤ ਹੋ ਜਿਓ ਅਗਲਜੀਤ ਕਲਸੀ ਹੁਰੀ ਆਏ ਆ ਨਾ ਬਾਤ ਦਿਲਜੀਤ ਕਲਸੀ ਤਾਂ ਉਹਦੇ ਸਾਥੀ ਸਨ ਜਿਹੜੇ ਕੀ ਕਹਿ ਰਹੇ ਆ ਕਿ ਉਹਦੇ ਕੋਲ ਤਾਂ ਫੋਨ ਵੀ ਉਥੇ ਫਿਰ ਇੱਕ ਉਹ ਦੂਜਾ ਕੀ ਨਾ ਉਹ ਦਾ ਆਪਣੇ ਦਾ ਪ੍ਰਧਾਨ ਮੰਤਰੀ ਬਾਜੇ ਕੇ ਉਹ ਕੀ ਕਹਿ ਰਿਹਾ ਕਹਿੰਦਾ ਉਹ ਤਾਂ ਡਰਾਮਾ ਡਾਲਤੇ ਆ ਜਿਹੜੇ ਖੁਲਾਸਾ ਕਰਦੇ ਆ ਉਹਨਾਂ ਨੂੰ ਇੱਕ ਇੱਕ ਕਰਕੇ ਸੋਧਿਆ ਜਾਂਦਾ ਉਹਨਾਂ ਨੂੰ ਠੋਕਿਆ ਜਾਂਦਾ ਕਿ ਭਾਈ ਤੁਸੀਂ ਨਹੀਂ ਬੋਲਣਾ ਹੁਣ ਮੇਰੇ ਵਰਗੇ ਨਾਲ ਕੀ ਰੌਲਾ ਮੈਂ ਤਾਂ ਇੱਕੋ ਗੱਲ ਕਹੀ ਜਦੋਂ ਇਹ ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾਂ ਵਾਲਾ ਸਾਹਿਬ ਦੀ ਕਾਪੀ ਕਰਦਾ ਸੀ ਮੈਂ ਆਪਦੇ ਇਲਾਕੇ 'ਚ ਇੱਕ ਗੱਲ ਕਹੀ ਮੈਂ ਕਿਹਾ ਉਹ オリジナル ਸੀ ਉਹ ਅਸਲੀ ਸੀ ਅੰਮ੍ਰਿਤਪਾਲ ਨਕਲੀ ਔਰ ਮੈਂ ਅੱਜ ਵੀ ਉਸ ਗੱਲ ਤੇ ਕਾਇਮ ਆ ਭਾਈ ਕਾਪੀਂਗ ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾਂ ਵਾਲਾ ਸਾਹਿਬ ਇਹ ਉਹ ਨਹੀਂ ਬੰਨਣਾ ਉਹਨਾਂ ਦਾ ਕੌਮ 'ਚ ਇੱਕ ਅੱਧ ਸਤਕਾਰ ਇਹ ਬੰਦਾ ਕੇਵਲ ਉਸ ਭਾਵਨਾ ਨੂੰ ਭੜਕਾ ਕੇ ਆਪਦੇ ਹੱਥ ਲੋਕਾਂ ਨੂੰ ਕਰਨਾ ਚਾਹੁੰਦਾ ਹੈ ਮੈਂ ਦੱਸ ਦਿੰਨਾ ਕਿਵੇਂ ਜੀ ਦੇਖੋ ਜਦੋਂ ਕਿਹੜਾ ਗੁਰੂ ਦਾ ਸਿੱਖ ਹੈ ਬਾਣੇ ਤੇ ਬਾਣੀ ਦਾ ਸਤਿਕਾਰ ਕਰਨਾ ਹਰ ਨਾਨਕ ਨਾਮ ਲੇਵਾ ਦਾ ਫਰਜ਼ ਹੈ ਨਗਰ ਤੁਸੀਂ ਕੋਈ ਸੋਚ ਸਕਦੇ ਹੋ ਕਿ ਇਹ ਬੰਦਾ ਕਿੱਥੇ ਚਲੇ ਗਿਆ ਜੀ ਜਨਾਲੇ ਥਾਣੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਲੈ ਕੇ ਚਲੇ ਗਿਆ ਬਾਣਾ ਪਾਉਣ ਵਾਲਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਥਾਣੇ ਨਹੀਂ ਕਦੇ ਲੈ ਕੇ ਜਾਉ ਬੰਦਾ ਛਡਾਉਣ ਵਾਸਤੇ ਜਿਹੜੇ ਨਿਡਰ ਤੇ ਨਿਰਭਉ ਹੁੰਦੇ ਨਾ ਉਹ ਐਡੇ ਕਮਜ਼ੋਰ ਨਹੀਂ ਹੁੰਦੇ ਕਿ ਗੁਰੂ ਸਾਹਿਬ ਨੂੰ ਜਾ ਕੇ ਇਹ ਇੱਕ ਬੰਦੇ ਨੂੰ ਛਡਾਉਣ ਵਾਸਤੇ ਕਿਉਂ ਜਿਹੇਸ ਬੰਦੇ ਨੂੰ ਛਡਾਉਣ ਗਏ ਸੀ ਉਹਦਾ ਕੋਈ ਪਰਸਨਲ ਮੈਟਰ ਸੀ ਔਰ ਉਸ ਤੋਂ ਪਿਛਲਾ ਮੈਟਰ ਕੀ ਸੀ ਉਹ ਤੁਹਾਨੂੰ ਯਾਦ ਹੋਣਾ ਕਿ ਵਰਿੰਦਰ ਸਿੰਘ ਜਿਹੜਾ ਮੇਨ ਸ਼ਿਕਾਇਤ ਕਰਤਾ ਉਹ ਜਨਾਲੇ ਥਾਣੇ 'ਚ ਕੌਣ ਹੈ ਵਰਿੰਦਰ ਚੇਤੇ ਆਉਂਦਾ ਜੀ ਜਿਹਨੂੰ ਇਹਨਾਂ ਨੇ ਅਗਵਾ ਕਰਕੇ ਮਾਰਿਆ ਕੁੱਟਿਆ ਸੀ ਤੇ ਫਿਰ ਕਹਿੰਦਾ ਸੀ ਇਹ ਪਾਗਲ ਹੈ ਜਿਹੜਾ ਜੀਨੇ ਕੀ ਅੰਮ੍ਰਿਤਪਾਲ ਨੂੰ ਦੱਸਣ ਦੀ ਕੋਸ਼ਿਸ਼ ਕੀਤੀ ਸੀ ਕਿ ਭਾਈ ਇੱਥੇ ਧੀਆਂ ਪੈਣਾ ਨਾਲ ਮਿਸਬੇਬ ਹੁੰਦਾ ਮੈਂ ਵਿਖਾਈ ਜਾਂਣਾ ਸੋਦਾ ਕੀਪਸ ਕਮਿੰਗ 10 ਬਰਿੰਦਰ ਸਿੰਘ ਚੰਟੌਰ ਸਾਹਿਬ ਤੋਂ ਤੇ ਮੈਂ ਅੱਜ ਅੰਮ੍ਰਿਤਪਾਲ ਜੀ ਨਾਲ ਦਾ ਜੋ ਬਿਆਨ ਦਿੱਤੀ ਉਹਨਾਂ ਨੇ ਉਹ ਮੈਂ ਸੁਣੀ ਸੀ ਜੀ ਤੇ ਉਹਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਵੀ ਬਰਿੰਦਰ ਸਿੰਘ ਮੈਂਟਲ ਆ ਨਾ ਵੀ ਦਵਾਈ ਰੋਗੀ ਆ ਤੇ ਬੈਦਿੰਕੇ ਪੁੱਛਣਾ ਜਾਨਾ ਵੀ ਇਹ ਪਤਾ ਹੀ ਉਹਨਾਂ ਨੂੰ ਕਿਹੜੇ ਡਾਕਟਰ ਤੋਂ ਪਤਾ ਲੱਗਿਆ ਮੇਰੇ ਬਾਰੇ ਵਿਹਾਂਜੀਵ ਪ੍ਰੇਮਦੇਵ ਸਿੰਘ ਮੈਂਟਲ ਆ ਤੇ ਬਾਕੀ ਦੁਨੀਆ ਦਾ ਕੋਈ ਵੀ ਸਿਆਣਾ ਬੰਦਾ ਕਦੇ ਵੀ ਕਿਸੇ ਮੈਂਟਲ ਪਾਗਲ ਦੀ ਗੱਲ ਨੂੰ ਕਦੇ ਵੀ ਸੀਰੀਅਸ ਨਹੀਂ ਲੰਦਾ ਉਹ ਵੀ ਤੁਸੀਂ ਮੇਰੀ ਗੱਲਾਂ ਨੂੰ ਸੀਰੀਅਸ ਕਿਉਂ ਲੁੱਟੋ ਜੇ ਉਹ ਬੰਦਾ ਸੱਚੇ ਸੀਗੇ ਤਾਂ ਤੁਹਾਨੂੰ ਉਹਦਾ ਦੁੱਖ ਲੱਗਿਆ ਤੇ ਤਾਂ ਤੁਸੀਂ ਮੇਰੀ ਮਾਰਕਟਾਈ ਕੀਤੀ ਤੇ ਮੈਨੂੰ ਦਰਬਾਰ ਸਾਹਿਬ ਨਮਸ਼ਕਾਰ ਕਰਨ ਆਇਆ ਹੋਏ ਨੂੰ ਸਾਥਛਾ ਸਮੇਂ ਤੁਸੀਂ ਮੈਨੂੰ ਧੋਖਾ ਕਰਕੇ ਮੈਨੂੰ ਅਗਵਾ ਕੀਤਾ ਤੇ ਮਾਰਕਟਾਈ ਕੀਤੀ ਤੇ ਮਾਵਾ ਭਾਣੇ ਦੇ ਗਾਲਾਂ ਕੱਢੀ ਤੁਸੀਂ ਖੁਦ ਨੇ ਸ਼ੁਰੂਆਤ ਕੀਤੀ ਆ ਤੇ ਮੈਂ ਤਾਂ ਮੈਂਟਰ ਹੋਣ ਦੇ ਨਾਮ ਨਾਲ ਮੈਂ ਤਾਂ ਤੁਹਾਨੂੰ ਪਹਿਲੇ ਦਿਨ ਹੀ ਇਹ ਬਿਆਨ ਦਿੱਤੇ ਸੀ ਕਿ ਜੇ ਭਾਈ ਮੈਂ ਝੂਠ ਬੋਲਿਆ ਨਾ ਮੈਂਟਰਾਂ ਕਿਸੇ ਵੀ ਤਰ੍ਹਾਂ ਦਾ ਤਾਂ ਤੁਸੀਂ ਗੁਰੂ ਰਾਮਦਾਸ ਜੀ ਦਾ ਸਮਾਰਕ ਚੜਨਾ ਚਾਕੇ ਆਪਣੇ ਬਿਆਨ ਤੇ ਰੱਖੋ ਵੀ ਹਾਂ ਭਾਈ ਅਸੀਂ ਮਾਰਕਟਾਈ ਨਹੀਂ ਕੀਤੀ ਕਿ ਬ੍ਰਿੰਦਰ ਸਿੰਘ ਮੈਂਟਰ ਹੈ ਜੀ ਹਨਾ ਕਿ ਮੈਂ ਤਾਂ ਮੈਂਟਰ ਹੋਣ ਦੇ ਨਾਮ ਨਾਲ ਵੀ ਤੁਹਾਨੂੰ ਮਾੜਾ ਤੇ ਵੱਧ ਭਰੋਸਾ ਰੱਖਿਆ ਵੀ ਜੋ ਮਾੜਾ ਜੀ ਕਰਨਗੇ ਚੰਗਾ ਹੀ ਕਰਨਗੇ ਤੇ ਤੁਸੀਂ ਉਹ ਚੀਜ਼ਾਂ ਤੋਂ ਵੀ ਮੁੱਕਤ ਹੋ ਜਾਓ ਤੇ ਸਾਨੂੰ ਫਿਰ ਜੋ ਸਾਡੀ ਕਾਰਵਾਈ ਚੱਲਦੀ ਅਸੀਂ ਉਹ ਚਲਾਈਏ ਜੀ ਅੱਗੇ ਆਪਣੀ ਤੇ ਬਾਕੀ ਇਹ ਕਿਸੇ ਵੀ ਦੇਸ਼ ਦੇ ਕਾਨੂੰਨ ਵਿੱਚ ਨਹੀਂ ਲਿਖਿਆ ਹੋਇਆ ਹੈਗਾ ਕਿ ਤੁਸੀਂ ਕਿਸੇ ਮੈਂਟਲ ਦੇ ਕੇਸਾਂ ਦੀ ਬਿਆਦੀ ਵੀ ਕਰੋ ਜਾਂ ਦਸਤਾਰ ਦੀ ਬਿਆਦੀ ਵੀ ਕਰੋ ਤੇ ਉਹਦੇ ਕੰਗੇ ਦੀ ਬਿਆਦੀ ਕਰੋ ਕਕਾਰਾਂ ਦੀ ਤੇ ਤਾਂ 295 ਨਹੀਂ ਲੱਗੂਗੀ ਇਹ ਲੱਗਣੀਓ ਲੱਗਣੀ ਹੈ ਸ਼ੇਕਿ ਤੁਸੀਂ ਜੋ ਕਰਤੂਤਾ ਕੀਤੀ ਹੈ ਨਾ ਇਹ ਤੁਸੀਂ ਉਹਦੀ ਨੀਤੀਜੇ ਭੁਗਤ ਰਹੇ ਹੋ ਤੇ ਜੇ ਤੁਸੀਂ ਜੋ ਵੀ ਮਾਰਕਟਾਈ ਕੀਤੀ ਆ ਉਹਦੀ ਨੀਤੀਜੇ ਤੱਕ ਇਹ ਗੱਲਾਂ ਜੁੜੇ ਪਹੁੰਚੀ ਆ ਤੇ ਇਤਨਾਂ ਵੀ ਗੁਰੂ ਸਾਹਿਬ ਤੇ ਪ੍ਰੋਸਾ ਰੱਖ ਕੇ ਤੁਹਾਨੂੰ ਮੌਕਾ ਦਿੱਤਾ ਜੀਗਾ ਬਾਰ-ਬਾਰ ਕਿ ਅੱਜ ਦੇਖੋ ਕਿੰਨਾ ਸਮਾਂ ਲੰਘੜ ਦੇ ਬਾਅਦ ਤੁਸੀਂ ਦਰਾਜ਼ ਲਗਾਤਾਰ ਸਾਪਣ ਦਾ ਮਾਰ ਨੂੰ ਟਕਸਾਲ ਜਨ ਗੱਲ ਤੋਂ ਪੂਰ ਕੇ ਜੋ ਅਸਲ ਮੁੱਦਾ ਹੈ ਜਿਹੜੀ ਤੁਸੀਂ ਗਲਤੀ ਕੀਤੀ ਹੈ ਤੁਸੀਂ ਉਹ ਲੁਕਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਸੱਗਨਾਂ ਨੇ ਵੀ ਝੂਠ ਬੋਲ ਦਿਆਂ ਮਾਰਾਂ ਦੀ ਜੂਰੀ ਜੜ ਕੇ ਤੇ ਚਲੋ ਤੁਸੀਂ ਪਹਿਲੇ ਦਿਨ ਤੋਂ ਹੀ ਮੁੱਕਰਦੇ ਆ ਰਹੇ ਹੋ ਵੀ ਅਸੀਂ ਕੁਝ ਕੀਤਾ ਨਹੀਂ ਜਾਂ ਮੈਨੂੰ ਪਤਾ ਨਹੀਂ ਹੈਗਾ ਕਿਸੇ ਗੱਲ ਦਾ ਚਲੋ ਅੱਜ ਤੁਸੀਂ 50% ਦੇ ਕਰੀਬ ਤਾਂ ਸੱਚੋ ਬੋਲੇ ਆ ਕਿ ਸੰਬਧਨ ਕੁਝ ਪਤਾ ਲੱਗਿਆ ਤੇ ਇਸ ਤਾਈ ਬੇਨਤੀ ਕਰਦੇ ਆ ਮਹਾਰਾਜ ਜੀ ਅਕੀ ਮਹਾਰਾਜ ਜੋ ਸੱਗਤਾ ਦੇ ਮਨਾਂ ਵਿੱਚ ਸਾਡੇ ਬਾਰੇ ਇਹਨਾਂ ਨੇ ਪੂਰਵ ਪ੍ਰਚਾਰ ਕੀਤਾ ਵੀ ਪ੍ਰਿੰਦਰ ਸਿੰਘ ਏਜੰਸੀਆਂ ਦਾ ਬੰਦਾ ਸਰਕਾਰੀ ਬੰਦਾ ਉਹ ਸੱਚ ਸਾਰਾ ਜਰੂਰ ਸਾਹਮਣੇ ਆਉਣਾ ਚਾਹੀਦਾ ਜੀ ਜੋ ਇਹਨਾਂ ਨੇ ਕੀਤਾ ਉਹ ਇਹਨਾਂ ਨੂੰ ਸਜ਼ਾ ਤੇ ਇਹਨਾਂ ਦਾ ਸੱਚ ਸਾਰੇ ਦੇ ਸਾਹਮਣੇ ਜਰੂਰ ਮਹਾਰਾਜ ਪ੍ਰਗਟ ਕਰਨ ਸਾਡੀ ਤੇਹੀ ਬੇਨਤੀ ਹੈ ਮਹਾਰਾਜ ਜੀ